ਗੁਰਉਦਾਰਸ ਜੀ ਬਾਰੰਬਰ ਆਤੋ ਬਾਬਾ ਜੀ ਜੀ ਅੱਜ ਤੁਸੀਂ ਨੌਜਵਾਨਾਂ ਨੂੰ ਸ਼ਾਮਲ ਕਰਾਇਆ ਮਦੀ ਪਾਰਟੀ ਦੇ ਵਿੱਚ ਕਿਸ ਤਰ੍ਹਾਂ ਦਾ ਯੋਗਤਾ ਆਂਦੇ ਆ ਕਿ ਕੀ ਇਥੇ ਦਰਪਨ ਪ੍ਰਭਾਵਤ ਸਾਰਾ ਜੀ ਸਭ ਤੋਂ ਪਹਿਲਾਂ ਤਾਂ ਨਸ਼ੇ ਦਾ ਫਿਰ ਰੁਜ਼ਗਾਰੀ ਇਹਦੇ ਵਿੱਚ ਸਰਕਾਰ ਨੌਕਰੀਆਂ ਵੀ ਦੇ ਰਹੀ ਹੈ ਨਸ਼ੇ ਤੇ ਕੰਟਰੋਲ ਕਰ ਰਹੀ ਹੈ ਉਹ ਬੱਚਿਆਂ ਨੂੰ ਇਹ ਨਸ਼ੇ ਸੀ ਕਰਦੇ ਵੀ ਨਸ਼ੇ ਤੋਂ ਬਚੋ ਤੇ ਚੰਗੀ ਪੜ੍ਹਾਈ ਐ ਐਜੂਕੇਸ਼ਨ ਦੇ ਹਿਸਾਬ ਨਾਲ ਨੌਕਰੀਆਂ ਵੀ ਸਰਕਾਰ ਦੇਊਗੀ ਹੂੰ ਤੇ ਆ ਜਿਵੇਂ ਪ੍ਰੋਵਾਈਡ ਕਰਕੇ ਕੀ ਅਪੀਲ ਕੀ ਕਰਦੇ ਹੋ ਆਮ ਲੋਕਾਂ ਨੂੰ ਤਾਂ ਪੀਲੇ ਹੀ ਕਰਦੇ ਆ ਵੀ ਸਾਥ ਦਿਓ ਸਾਰੇ ਜੋ ਕੋਈ ਨਸ਼ੇ ਤੇ ਚੱਲ ਰਿਹਾ ਹੈ ਸਭ ਤੋਂ ਇੰਟਰਵੈਨਸ਼ਨ ਚਾਹੀਦੀ ਸਰਕਾਰ ਨੂੰ ਠੀਕ ਹੈ ਨਾ ਬੱਚਿਆਂ ਨੂੰ ਸੰਭਾਲੋ ਬੱਚਿਆਂ ਨੂੰ ਸਿੱਖਿਆ ਸਮਝਾਓ ਵੀ ਬੱਚਾ ਇਹਨਾਂ ਚੀਜ਼ਾਂ ਜਿ ਕੁਝ ਨਹੀਂ ਪੀਆ ਅਵੇਰਨੈਸ ਕਰੋ ਸਾਰਿਆਂ ਨੂੰ ਅਸੀਂ ਵੀ ਇਹੀ ਕੰਮ ਕਰ ਰਹੇ ਆਂ ਮੇਰਾ ਨਾਮ ਹੀ ਅਮਰਿੰਦਰ ਸਿੰਘ ਹੈ ਜੀ ਮੈਂ ਪਿੰਡ ਮਲੋੜ ਦਾ ਰਹਿਣ ਵਾਲਾ ਹਾਂ ਜੀ ਅੱਜ ਅਸੀਂ ਸਾਰੇ ਯੂਥ ਨੂੰ ਇਕੱਠਾ ਕਰਕੇ ਜੀ ਸਾਰੇ ਯੂਥ ਨੂੰ ਆਮ ਆਦਮੀ ਪਾਰਟੀ ਨਾਲ ਜੋੜਿਆ ਜੀ ਜੋ ਕਿ ਭਗਵੰਤ ਮਾਨ ਸਾਹਿਬ ਨੇ ਨਸ਼ਾ ਵਿਰੁੱਧ ਲਹਿਰ ਚਲਾਈ ਹੈ ਜੀ ਅਸੀਂ ਉਸ ਲਹਿਰ ਤੇ ਪੂਰਾ ਕੰਮ ਡਟ ਕੇ ਕਰਾਂਗੇ ਜੀ ਤੇ ਪਾਰਟੀ ਦਾ ਪੂਰਾ ਸਹਿਯੋਗ ਦੇਵਾਂਗੇ ਤੇ ਪਾਰਟੀ ਨੂੰ ਅੱਗੇ ਲੈ ਕੇ ਜਾਵਾਂਗੇ ਅੱਜ ਕੁੱਲ ਕਿੰਨੇ ਨੌਜਵਾਨ ਤੁਸੀਂ ਆਮ ਆਦਮੀ ਪਾਰਟੀ 'ਚ ਸ਼ਾਮਲ ਹੋਏ ਅੱਜ ਕੁੱਲ 150 ਤੋਂ 200 ਨੌਜਵਾਨ ਜੀ ਆਮ ਆਦਮੀ ਪਾਰਟੀ 'ਚ ਸ਼ਾਮਲ ਹੋਏ ਆ ਜੀ ਸਾਰੇ ਗਰੁੱਪ ਨਾਲ ਸੰਬੰਧਤ ਹੇ ਸਾਰੇ ਜੀ ਬਸ ਇੱਕ ਯਾਰਾਂ ਦਾ ਗਰੁੱਪ ਹੀ ਬਣਿਆ ਹੋਇਆ ਜੀ ਜਿਹੜੇ ਇਕੱਠੇ ਰਹਿੰਦੇ ਹਾਂ ਹਮੇਸ਼ਾ ਇੱਕ ਵਾਅਦੇ ਤੇ ਆ ਜਾਂਦੇ ਆ ਜੀ ਗੁਰਵਤਾਰ ਅੰਕਲ ਜੀ ਨੇ ਜੀ ਜੋ ਕਿ ਸਾਡੇ ਮੋਦਵਾਰ ਨੇ ਆਮ ਆਦਮੀ ਪਾਰਟੀ ਦੇ ਉਹਨਾਂ ਨੇ ਸਾਨੂੰ ਬਹੁਤ ਵਧੀਆ رائے ਦਿੱਤੀ ਜੀ ਤੇ ਸਾਨੂੰ ਸਫਲਤਾ ਦੀ ਪੌੜੀ ਤੇ ਚੜਾਇਆ ਤੇ ਅੱਗੇ ਵਧਣ ਦੀ ਕੋਸ਼ਿਸ਼ ਵਧਾਈ ਸਾਡੇ ਵਿੱਚ ਬਹੁਤ ਖੁਸ਼ੀ ਦੀ ਗੱਲ ਹੈ ਸਾਨੂੰ ਕਿ 8 ਨੰਬਰ ਵਾਰਡ ਦੇ ਵਿੱਚ ਸਾਡੇ ਕੋਲ ਤਕਰੀਬਨ 150 ਜਿਹੜੇ ਯੰਗ ਬੱਚੇ ਯੂਥ ਆ ਸਾਡਾ ਉਹਨੇ ਆਮ ਆਦਮੀ ਪਾਰਟੀ ਦਾ ਪੱਲਾ ਫੜਿਆ ਅਸੀਂ ਇਹਨਾਂ ਬੱਚਿਆਂ ਨੂੰ ਚੰਗੇ ਕੰਮਾਂ 'ਚ ਲਾ ਕੇ ਅਸੀਂ ਇਹਨਾਂ ਨੂੰ ਇੱਕ ਵਧੀਆ ਰਾਹ ਵੱਲ ਵੀ ਤੋਰਾਂਗੇ ਤੇ ਉੱਥੇ ਸਾਡੀ ਪਾਰਟੀ ਨੂੰ ਵੀ ਇਹ ਮਜ਼ਬੂਤੀ ਮਿਲੇਗੀ ਕਿ ਜਿਹੜਾ ਯੰਗ ਬੱਚੇ ਮੂਰੇ ਹੋ ਕੇ ਕੰਮ ਕਰਦੇ ਆ ਤਾਂ ਉਹ ਕੰਮ ਵੀ ਛੇਤੀ ਨਿਭਾਉਂਦੇ ਆ ਸੋ ਬਹੁਤ ਖੁਸ਼ੀ ਦੀ ਗੱਲ ਹੈ ਪੀਕ ਮੰਗਰ ਵਾਲੇ ਜਪਤਾਨੀ ਮਰੋਡ ਦੇ ਵਿੱਚ ਰੇਡ ਹੋਈ ਹੈ ਟੀਮ ਨੇ ਰੇਡ ਕੀਤੀ ਪੰਜ ਤੋਂ ਸੱਤ ਬੱਚੇ ਰਸਟੂ ਦੇਖੋ ਅਸੀਂ ਲੱਗੇ ਹੋਏ ਆਂ ਔਰ ਪੂਰੇ ਪੰਜਾਬ ਨੂੰ ਅਸੀਂ ਜਿਹੜਾ ਚਾਈਲਡ ਬੈਗਰੀ ਤੋਂ ਫ੍ਰੀ ਕਰਾਂਗੇ ਈਵਨ ਬੱਚਿਆਂ ਨੂੰ ਹੀ ਨਹੀਂ ਅਸੀਂ ਜਿਹੜੇ ਵੱਡੇ ਅਡਲਟ ਆ ਭੀਖ ਮੰਗਦੇ ਆ ਅਸੀਂ ਉਹਨਾਂ ਨੂੰ ਵੀ ਰੋਕਾਂਗੇ ਔਰ ਬਿਲਕੁਲ ਪੰਜਾਬ ਦੇ ਵਿੱਚ ਇੱਕ ਬੱਚਿਆਂ ਦੇ ਲਈ ਸੁਰੱਖਿਅਤ ਮਾਹੌਲ ਬਣਾਵਾਂਗੇ ਬਿਲਕੁਲ ਵਿਕਰਮਜੀਤਿਆ ਦੀ ਧਰਮਪਤਨੀ ਵੱਲੋਂ ਟੈਕਨੀਕਰੀ ਸਦਨ ਹੈ ਮਜ਼ਾਕੀਆਂ ਦਾ ਸਤਨ ਸਿੰਘ ਇੱਕ ਸੀਰੀਅਸ ਸਦਨ ਨਹੀਂ ਸੀ ਦੇਖੋ ਉਹਨਾਂ ਨੇ ਕਿਹੜੇ ਸੀਰੀਅਸ ਕੰਮ ਕੀਤੇ ਆ ਸਾਡੇ ਬੱਚਿਆਂ ਨੂੰ ਨਸ਼ਿਆਂ ਤੇ ਲਾ ਕੇ ਕਿਹੜੀ ਸੀਰੀਅਸਨੈਸ ਸੀ ਸੋ ਅਸੀਂ ਕੋਈ ਆਪਦੇ ਬੱਚਿਆਂ ਦਾ ਭੁੱਖੇ ਉਜਾੜਨ ਵਾਲਾ ਕੰਮ ਨਹੀਂ ਕੀਤਾ ਜੇ ਕਿਸੇ ਨੂੰ ਕੋਈ ਦੋ ਸ਼ਬਦ ਹੱਸ ਕੇ ਕਹਿ ਲਏ ਤਾਂ ਕਿਸੇ ਦਾ ਕੋਈ ਮਾੜਾ ਨਹੀਂ ਹੁੰਦਾ ਮਾੜਾ ਉਦੋਂ ਹੁੰਦਾ ਜਦੋਂ ਅਸੀਂ ਲੋਕਾਂ ਦੇ ਘਰਾਂ 'ਚ 70 ਵਿਚਾਨੀ ਹੈ ਜਿਹੜੀ ਲਗਾਤਾਰ ਡਬਲਯੂ ਬਿਜਰਕਤ ਪ੍ਰੋਗਰਾਮ ਚੱਲਦਾ ਰਹੇ ਕੀ ਕਾਂਗਰਸ ਥੀਮ ਲੋਕਾਂ ਕੋਲ ਬਿਲਕੁਲ ਉਹਦੇ ਨਾਲ ਸਾਡੇ ਬਹੁਤ ਜ਼ਮੀਨੀ ਪੱਧਰ ਤੱਕ ਲੋਕਾਂ ਤੇ ਅਸਰ ਹੋਇਆ ਲੋਕਾਂ ਨੇ ਐਕਟਿਵ ਹੋ ਕੇ ਆਪ ਇਹ ਲੜਾਈ ਲੜੀ ਹੈ ਔਰ ਪੰਜਾਬ ਨੂੰ ਅਸੀਂ ਲੋਕਾਂ ਨੂੰ ਨਾਲ ਲੈ ਕੇ ਨਸ਼ਿਆਂ ਤੋਂ ਮੁਕਤ